ਆ ਬਾਈ ਹੈ ਕਰਨ ਵੀ ਚੀਜ਼ ਨਿਆਰੇਦਾਰ।
ਹੂੰ।
ਗਰਮ ਤਾਂ ਨਹੀਂ ਹੋਇਆ ਕਰੂਗਾ?
ਪ੍ਰੈਸ਼ਰ ਦਿਖਾ ਕਰਨ ਵੀ ਵੀਰੇ, ਦੇ ਕਿੱਥੇ ਤੱਕ ਜਾਂਦਾ ਪ੍ਰੈਸ਼ਰ ਇਹਦਾ।
ਕਾਹਨੂੰ ਪਾਣੀ ਖਰਾਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਟਰੈਕਟਰ ਲੱਗੇ ਵੇ ਤੇ ਜੀ ਧੋਣ, ਤੇ ਇੱਕ ਆਪਾਂ ਨੇ ਬਾਈ 5-6 ਦਿਨ ਹੋ ਗਏ ਇੱਕ ਨਵਾਂ ਪੁਰਜਾ ਲਿਆਂਦਾ ਟਰੈਕਟਰ ਧੋਣ ਵਾਲਾ। ਪਹਿਲਾਂ ਆਪਣੇ ਕੋਲ ਦੂਜਾ ਸੀਗਾ ਜਿਹੜਾ ਮੋਟਰ ਵਾਲਾ ਹੁੰਦਾ, ਤੇ ਉਹ ਵੀ ਆਪਣੇ ਕੋਲ ਹੈਗਾ।
ਉਹ ਮੋਟਰ ਵਾਲਾ।
ਪਹਿਲਾਂ ਬਹੁਤ ਸਾਲਾਂ ਤੋਂ ਆਪਾਂ ਉਹੀ ਵਰਤ ਰਹੇ ਹਾਂ।
ਉਹਦਾ ਪਿੰਡ ਲੈ ਗਏ।
ਹਾਂ, ਉਹ ਪਿੰਡ ਲੈ ਗਏ ਭਾਈ, ਇਹ ਮਾਮੇ ਦਾ ਮੁੰਡਾ ਚੱਕ ਲੈ ਗਿਆ ਘਰ ਨੂੰ ਆਪਣੇ। ਉਹ ਕਹਿੰਦਾ ਮੈਨੂੰ ਦੂਆ ਆ ਗਿਆ, ਹੁਣ ਆਪਾਂ ਚੇਂਜ ਕਰ ਦਈਏ। ਤੇ ਹੈਗਾ ਬਾਈ ਉਹ ਵੀ ਬਹੁਤ ਵਧੀਆ ਸੀਗਾ। ਉਹਦੇ ਵਿੱਚ ਇੱਕ ਦੋ ਦਿੱਕਤਾਂ ਸੀਗੀਆਂ ਛੋਟੀਆਂ ਮੋਟੀਆਂ। ਇੱਕ ਤਾਂ ਉਹਨੂੰ ਲਾਉਣਾ ਬਹੁਤ ਔਖਾ ਤਾ ਬਾਈ ਉਹ, ਠੀਕ ਹੈ ਜੀ।
ਹਾਂਜੀ।
ਤੇ ਨੰਬਰ 2 ਗੱਲ ਸਾਨੂੰ ਉਹਦਾ ਦਿੱਕਤ ਹੈਗੀ ਪਾਣੀ ਦੀ। ਉਹਦੇ ਪਾਣੀ ਦਾ ਕਿਤੇ ਨਿਕਾਸ ਨਹੀਂ, ਉਹ ਪਾਣੀ ਬਹੁਤ ਡੋਲਦਾ ਤਾ ਜੀ। ਜੇ ਉਹਦੇ ਇੱਕ ਟਰੈਕਟਰ ਧੋ ਲਿਆ ਤਾਂ ਉਹਨੇ ਜਿਹੜੇ ਆਪਣੇ ਡਰਮ ਪਏ ਆ, 3-4 ਡਰਮ ਲਾਉਂਦਾ ਸੀਗਾ ਉਹ। ਇਹ ਆਪਾਂ ਨੇ ਲਿਆਂਦਾ ਬਾਈ ਪੁਰਜਾ ਇੱਕ, ਲਿਆਉਣ ਦਾ ਬਹੁਤ ਦੇਰ ਦਾ ਵਿਚਾਰ ਤਾ। ਤੇ ਇਹਦੀ ਬਾਈ ਮੇਨ ਫਰਕ ਆਈ ਵੀ ਪਾਣੀ ਘੱਟ ਡੋਲਦਾ, ਪ੍ਰੈਸ਼ਰ ਬਹੁਤ ਹੈ ਇਹਦਾ। ਤੇ ਨਾਲ ਇਹ ਦੂਜਾ ਜਿੱਦਾਂ ਆਪਾਂ ਸਰਫ ਸੁਰਫ ਮਾਰਦੇ ਹਾਂ, ਕਿਉਂਕਿ ਇਹਨਾਂ ਚੀਜ਼ਾਂ 'ਤੇ ਸਰਫ ਤੁਹਾਨੂੰ ਪਤਾ ਵੱਜਦੇ ਨਹੀਂ ਅੰਦਰ ਬਾਈ, ਇਹ ਨਾਲ ਸਰਫ ਵੀ ਮਾਰ ਦਿੰਦਾ, ਝੱਗ ਜੀ ਆਉਂਦੀ ਹੈ ਇੱਕ, ਜਿਹਨੂੰ ਫੋਮ ਕਹਿੰਦੇ ਆਪਾਂ, ਉਹ ਚੀਜ਼ ਆ, ਉਹ ਪੀਪੀ ਅਲੱਗ ਤੇ ਲੈਣੀ ਪੈਂਦੀ ਆ, ਉਹ ਵੀ ਨਾਲੇ ਕੰਮ ਕਰ ਦਿੰਦਾ।
ਫੋਮ ਮਾਰਦਾ ਫੋਮ। ਹੂੰ।
ਠੀਕ ਹੈ ਜੀ। ਆਪਾਂ ਤੁਹਾਨੂੰ ਇਹ ਦਿਖਾਉਣਾ ਇਹ ਚਲਾ ਕੇ ਵੀ ਕਿਵੇਂ ਆ, ਕਿਹੜੀ ਕੰਪਨੀ ਦਾ। ਠੀਕ ਹੈ ਜੀ। ਪਹਿਲਾਂ ਤੁਹਾਨੂੰ ਪ੍ਰੈਸ਼ਰ ਚੈੱਕ ਕਰਾਉਂਦੇ, ਕਰਨ ਵੀ ਦਿਖਾ ਪ੍ਰੈਸ਼ਰ। ਲੈ ਬਾਈ ਪ੍ਰੈਸ਼ਰ ਬਾਈ ਇੰਨਾ ਆ, ਤੁਹਾਨੂੰ ਮੈਂ ਕੋਈ ਗੱਤਾ ਗੁੱਤਾ ਮੰਗਾ ਨਾ, ਪੂਰਾ ਗੱਤੇ 'ਚੋਂ ਆਰ ਪਾਰ ਗਲੀ ਕੱਢਦਾ ਬਾਈ, ਉਂਗਲੀ ਮੂਹਰੇ ਆਪਾਂ ਇਹਦੇ ਲਾ ਨਹੀਂ ਸਕਦੇ, ਇੰਨਾ ਇੰਨਾ ਤੇਜ਼ ਪ੍ਰੈਸ਼ਰ ਆ। ਪਾਣੀ ਦੀ ਵੇਸਟ ਜਮਾਂ ਜ਼ੀਰੋ ਆ। ਆਹ ਦੇਖੋ ਮੂਹਰੇ ਲੱਗਿਆ ਵਾ ਜਗਾੜ ਇਹਦੇ, ਠੀਕ ਆ। ਫੁਆਰਾ ਕਰਨਾ ਫੁਆਰਾ ਕਰ ਲਓ, ਲੈ ਲੈ ਅੰਦਰੋਂ, ਉਹ ਅੰਦਰ ਪਿਆ ਹੋਣਾ। ਇੱਕ ਬਾਈ ਸਾਤੇ ਸਮਾਨ ਮੰਗਣ ਵਾਲੇ ਬਹੁਤ ਆ। ਲੈ ਬਾਈ ਬਹੁਤ ਵਧੀਆ ਚੀਜ਼ ਆ ਬਾਈ, ਨਿਆਰੇਦਾਰ। ਇਹਦੀ ਬਸ ਇੱਕ ਥੋੜਾ ਧਿਆਨ ਰੱਖਣ ਵਾਲੀ ਚੀਜ਼ ਹੈ ਵੀ ਇਹਨੂੰ ਆਪਾਂ ਬਹੁਤੇ ਲੰਬੇ ਟਾਈਮ ਯੂਜ਼ ਨਹੀਂ ਕਰਨਾ ਹੈਗਾ, ਵੀ ਆਪਾਂ ਲਗਾਤਾਰ ਇੱਕ ਘੰਟਾ ਚਲਾਈ ਗਏ ਇਹਨੂੰ, ਵਿਹੜਾ ਲੱਗ ਗਏ ਜੀ ਧੋਣ। ਇਹ ਤਾਂ ਮੰਨ ਕੇ ਚਲੋ ਵੀ 5-10 ਮਿੰਟ ਯੂਜ਼ ਕਰਕੇ ਇਹਨੂੰ ਮਾੜਾ ਮੋਟਾ ਰੈਸਟ ਚਾਹੀਦੀ ਹੈ। ਕਈ ਵਾਰ ਗਰਮ ਹੋ ਕੇ ਇਹਦੇ ਵਿੱਚ ਪ੍ਰੋਬਲਮ ਆ ਜਾਂਦੀ, ਨਹੀਂ ਉੱਦਾਂ ਇਹਨਾਂ ਨੂੰ ਕੁਝ ਨਹੀਂ ਹੁੰਦਾ, ਬਹੁਤ ਵਧੀਆ ਚੱਲਦੇ ਨੇ ਜੀ ਇਹ। ਠੀਕ ਹੈ। ਇਹਦੇ ਵਿੱਚ ਮਾਡਲ ਬਹੁਤ ਹੈ ਬਾਈ, ਇਹ ਤਕਰੀਬਨ 3000 ਤੋਂ ਸ਼ੁਰੂ ਹੋ ਜਾਂਦੇ ਆ। ਜਿਹੜੇ 3000 ਦੇ ਆਉਂਦੇ ਆ ਬਾਈ, ਉਹ ਥੋੜ੍ਹੇ ਜਿਹੇ ਹਲਕੇ ਹੁੰਦੇ ਆ, ਉਹਦਾ ਪ੍ਰੈਸ਼ਰ ਪ੍ਰੂਸ਼ਰ ਘੱਟ ਹੈ ਥੋੜ੍ਹਾ।
ਏਸੀ ਉਸੀ ਵਾਸਤੇ ਹੁੰਦੇ ਆ।
ਹਾਂ, ਉਹ ਜਿਵੇਂ ਏਸੀ ਉਸੀ ਸਾਫ਼ ਕਰਨ ਉਹਨਾਂ ਵਾਸਤੇ ਵਧੀਆ, ਪਰ ਜੇ ਆਪਾਂ ਨੇ ਵਧੀਆ ਪ੍ਰੈਸ਼ਰ ਲੈਣਾ ਪੂਰਾ, ਫੇਰ ਬਾਈ ਥੋੜ੍ਹਾ ਜਿਹਾ ਮਹਿੰਗੇ ਵਾਲੀ ਲੈਣਾ ਪੈਂਦਾ। ਤੇ ਇਹ ਕਰਨ ਵੀ ਆਪਾਂ ਇਹਦੇ ਨਾਲ ਬਾਅਦ 'ਚ ਫੋਮ ਵੀ ਮਾਰਨੀ ਆ, ਉਹ ਵੀ ਆਪਾਂ ਮਾਰ ਕੇ ਦਿਖਾਉਂਦੇ ਆ ਬਾਈ। ਜਿਵੇਂ ਆਪਾਂ ਘਰ ਵਿੱਚ ਵੀ ਗੱਡੀਆਂ ਕਾਰਾਂ ਧਵਾਉਂਦੇ ਆ, 250-300 ਰੁਪਏ ਵਾਸ਼ਿੰਗ ਦਾ ਲੱਗਦਾ ਹਰੇਕ ਵਾਰ। ਠੀਕ ਹੈ ਜੀ। ਸਾਡੇ ਕੋਲ ਵੀਰੋ ਟਰੈਕਟਰਾਂ ਦਾ ਲਗਭਗ ਕੰਮ ਚੱਲੀ ਜਾਂਦਾ ਸਾਫ਼ ਸੂਫ ਕਰਨ ਦਾ ਤੋਂ ਆ। ਠੀਕ ਹੈ ਜੀ। ਤਾਂ ਕਰਕੇ ਆਪਣਾ ਸਰਦਾ ਨਹੀਂ ਹੈਗਾ, ਚੀਜ਼ ਬਹੁਤ ਵਧੀਆ, ਆਪਾਂ ਤਾਂ ਕਰਕੇ ਤੁਹਾਡੇ ਨਾਲ ਵੀਡੀਓ ਕਰ ਰਹੇ ਸ਼ੇਅਰ। ਲੈ ਜਿਵੇਂ ਗੱਲ ਰਹੀ ਹੁਣ ਕਰਨ ਵੀ ਆਪਾਂ ਥੋੜੀ ਫੋਮ ਮਾਰ ਕੇ ਦਿਖਾਉਂਦੇ ਆ ਇਹਨੂੰ, ਹਨਾ। ਆਹ ਦੇਖੋ ਬਾਈ, ਬਹੁਤ ਸਿੰਪਲ ਜੁਗਾੜ ਹੈ ਫੋਮ ਵਾਲਾ ਵੀ।
ਮਾਰੋ ਹੀ ਮਾਰੋ।
ਸਿੰਪਲ ਇਹਨੂੰ ਇੱਥੋਂ ਖੋਲ੍ਹਣਾ ਆਪਾਂ ਨੇ, ਠੀਕ ਆ। ਆਹ ਦੇਖੋ ਇੱਥੇ ਚੂੜੀ ਲੱਗੀ ਵੀ, ਨਹੀਂ ਸੌਰੀ, ਇੱਥੋਂ ਖੋਲ੍ਹਣਾ, ਆਹ ਖੋਲ੍ਹਣਾ ਮੂਹਰੇ ਦਾ।
ਚੱਲ ਤੂੰ
ਥੱਲੇ ਬਹਿ ਜਾ ਵੀਰ। ਆਹ ਖੋਲ੍ਹ ਲਿਆ, ਇਹਦੇ ਨਾਲ ਇੱਕ ਐਕਸਟਰਾ ਆਉਂਦਾ ਇਹਦਾ, ਦੇਖੋ ਆਹ ਵਾਲਾ ਕਲਿੱਪ ਹੋਰ ਆਉਂਦਾ, ਇੱਥੇ ਲਾ ਲਿਆ। ਤੇ ਸੌਰੀ, ਪਹਿਲਾਂ ਇਹਨੂੰ ਇੱਧਰ ਕੱਸ ਲੈਣਾ ਇਹਦੇ ਵਿੱਚ। ਆਹ ਚੂੜੀ ਦਿੱਤੀ ਵੀ, ਇਹਦੇ ਵਿੱਚ ਕੱਸ ਲਿਆ। ਕੱਸਣਾ ਚੰਗੀ ਤਰ੍ਹਾਂ ਬਾਈ, ਹਵਾ ਨਹੀਂ ਨਿਕਲਣੀ ਚਾਹੀਦੀ। ਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਫੋਮ ਵਾਸ਼। ਜਿਹੜੇ ਕਹਿ ਦਿੰਦੇ ਨਾ ਬਾਈ ਸਰਵਿਸ ਸਟੇਸ਼ਨਾਂ ਤੇ ਫੋਮ ਵਾਸ਼ ਕਰਨੀ ਆ, ਇਹ ਉਹੀ ਚੀਜ਼ ਹੈ, ਠੀਕ ਹੈ ਜੀ।
ਇੱਧਰ ਆ।
ਲੈ ਬਾਈ, ਆਹ ਹੋ ਗਈ ਫੋਮ ਵਾਸ਼। ਯਾਨੀ ਕਿ ਆਪਾਂ ਨੂੰ ਬਾਅਦ ਚ ਕੱਪੜਾ ਚੱਕਣ ਦੀ ਲੋੜ ਨਹੀਂ ਹੈਗੀ ਬਾਈ, ਇਹ ਅੰਦਰ ਦੇ ਜਿਹੜੀ ਮੈਲ ਮਿੱਟੀ ਆ ਸਾਰੀ ਵੜ ਦੇਣੀ ਇਹਨੇ A to Z। ਲਓ ਜੀ, ਹੈ ਕਰਨ ਵੀ ਚੀਜ਼ ਨਿਆਰੇਦਾਰ।
ਹੂੰ।
ਅਸੀਂ ਕਈ ਦਿਨ ਤੋਂ ਟਰੈਕਟਰ ਇਹਦੇ ਨਾਲੇ ਧੋ ਰਹੇ ਹਾਂ। ਹੁਣ ਇਹਦਾ ਆਪਣੇ ਕੋਲ ਚਾਰ ਟਰੈਕਟਰ ਆ, ਚਾਰ ਦੇ ਚਾਰੇ ਧੋ ਦੇਣੇ ਇਹਦੇ ਨਾਲ। ਕਰਨ ਵੀ ਵੀਰੇ ਇੱਕ ਹੋਰ ਫਾਇਦਾ ਇਹਦਾ, ਇਹ ਇੱਕ ਬੋਤਲ ਹੈ ਜਿਹੜੀ, ਇਹ ਤਕਰੀਬਨ ਇੱਕ ਬੋਤਲ ਭਰ ਕੇ ਆਪਾਂ ਨੇ ਸਾਰਿਆਂ ਤੇ ਮਾਰ ਦੇਣੀ ਹੈ।
ਦੱਸੋ ਜੀ ਦੱਸੋ।
ਜਿਵੇਂ ਰੂਟਾਵੀਟਰ ਵੀ ਸਾਫ਼ ਹੋਣੇ ਨਾ ਧੋਣੇ ਵਾਲਿਆਂ ਦੇ। ਚੱਕ ਵੀ ਤੁਹਾਨੂੰ ਪਤਾ ਬਾਈ, ਜਿਹੜੀ ਸਾਫ਼ ਸੁਥਰੀ ਚੀਜ਼ ਪਈ ਆ ਉਹੀ ਵਿਕਦੀ ਆ, ਠੀਕ ਨਹੀਂ ਜੀ। ਇਹ ਕੈਮੀਕਲ ਆ ਬਾਈ ਇੱਕ ਤਰ੍ਹਾਂ ਦਾ, ਇਹ ਜਿਹੜੀ ਮੈਲ ਹੁੰਦੀ ਆ ਮਿੱਟੀ, ਉਹ ਸਾਰੀ ਵੜ ਦਿੰਦੀ ਆ। ਉਹ ਬੰਦ ਕਰੀ ਮਿੱਤਰ, ਟੂਟੀ ਬੰਦ ਕਰੀ। ਲੈ ਕਰਨ ਵੀ ਦੇਖ ਬਾਈ, ਆਉਂਦਾ ਨਜ਼ਾਰਾ ਪੂਰਾ।
ਸੁਪਰ ਸੀਡਰ ਤੇ ਵੀ ਮਾਰਦੇ।
ਸੁਪਰ ਸੀਡਰ ਬਾਅਦ ਚ ਧੋਨੇ ਆਪਾਂ, ਸੁਪਰ ਸੀਡਰ ਦਾ ਵੈਸੇ ਸਾਫ਼ ਹੀ ਆ।
ਹੂੰ।
ਸੁਪਰ ਸੀਡਰ ਦਾ ਇਕੱਲੇ ਆਇਆ ਬਾਈ, ਇਹਦਾ ਸਾਫ਼ ਹੈ, ਇਹਨੂੰ ਤਾਂ ਲੋੜ ਨਹੀਂ ਹੈਗੀ। ਜ਼ਿਆਦਾ ਰੋਟਾਵੀਟਰ ਗੰਦੇ ਸੀਗੇ ਆਪਣੇ, ਠੀਕ ਹੈ ਜੀ। ਮਾਰ ਲਿਆ ਇਹਨੂੰ 2-3 ਮਿੰਟ ਥੋੜ੍ਹਾ ਜਿਹਾ ਆਪਾਂ ਨੇ ਟਾਈਮ ਦੇਣਾ, ਤਾਂ ਕਿ ਜਿਹੜਾ ਆਪਣਾ ਲਾਇਆ ਹੋਇਆ ਆਪਾਂ ਨੇ ਇਹਨੂੰ ਸਰਫ ਇਹਦੀ ਮੈਲ ਪੱਟ ਹੋ ਜਾਵੇ।
ਮੈਲ ਜੀ ਹੋ ਜਾਵੇ ਸਾਫ਼।
ਉਹਦੇ ਬਾਅਦ ਚ ਫੇਰ ਆਪਾਂ ਨੇ ਸੇਮ ਖੋਲ੍ਹ ਕੇ ਇੱਥੋਂ, ਬਹੁਤ ਸੌਖਾ ਕੰਮ ਹੈ।
ਟਾਈਟ ਹੋ ਗਿਆ ਬਾਈ ਥੋੜ੍ਹਾ ਜਿਹਾ ਆਹ। ਲੈ ਫਿਰ ਤੂੰ ਆਪਣੇ ਦੀ ਨੋਜ਼ਲ ਕੱਸ ਲੈਣੀ ਆ ਮੂਹਰੇ, ਠੀਕ ਹੈ ਜੀ।
ਸ਼ੈਂਪੂ ਕਿਹੜਾ ਪਾਉਂਦੇ ਤੁਸੀਂ ਇਹ ਚ?
ਸ਼ੈਂਪੂ ਨਹੀਂ ਵੀਰ, ਕੈਮੀਕਲ।
ਅਸੀਂ ਕਦੇ ਉਹ ਦੱਸੀ ਦਾ ਨਹੀਂ ਹੁੰਦਾ ਯਾਰ, ਗੁਆਂਢੀ ਨੂੰ ਨਹੀਂ ਦੱਸੀ ਦਾ ਕੁਛ ਵੀ, ਗੁਆਂਢੀ ਵੀ ਲਿਆਉਂਗੇ ਆਪਣੇ ਰੀਸ ਨੂੰ ਫਿਰ ਯਾਰ। ਲੈ ਬਾਈ
ਦਊਂਗੇ ਨਹੀਂ ਯਾਰ ਹੁਣ ਤੁਸੀਂ ਸਾਨੂੰ ਧੋਣ ਵਾਸਤੇ।
ਚਮਕਾਤਾ। ਮੰਗਵਾ ਬਾਈ, ਮੰਗਵਾ ਨਹੀਂ ਦੇਣਾ,
ਹਾਂ ਠੀਕ ਹੈ।
ਮੰਗਵਾ ਨਹੀਂ ਦੇਣਾ ਬਾਈ। ਤੇ ਕਰਨ ਵੀਰ ਬਣ ਗਿਆ ਨਵੇਂ ਵਰਗਾ ਥੱਲੇ ਤੇ ਦੇਖ ਹੈਂ।
ਹੂੰ ਹੂੰ
ਲੈ ਤੂੰ ਵੀ ਲਾ ਲਾ ਚਾਓ, ਤੂੰ ਵੀ ਲਾ ਲਾ ਚਾਓ।
ਲੈ ਮੈਨੂੰ ਧੋ ਕੇ ਦੇਖ ਲੈਂਦੇ ਛੱਡੀ। ਹਾਂ ਨਾ ਗੱਲ ਚੀਜ਼ ਆ ਸਹੀ ਆ।
ਪ੍ਰੈਸ਼ਰ ਨਾ ਕਰ ਇਹਦਾ ਇੰਨਾ।
ਤੂੰ ਮੈਨੂੰ ਸਿਖਾਏਂਗਾ?
ਹਾਂ ਹਾਂ।
ਇੱਥੇ ਜਿੱਕਣਾ ਮਰਜ਼ੀ ਚਲਾ ਲਓ, ਘਰ ਵਾਸਤੇ ਨਹੀਂ ਮਿਲਣਾ ਵੀਰੇ।
ਕਰਮ ਤਾਂ ਨਹੀਂ ਹੋਇਆ ਕਰੂਗਾ।
ਪ੍ਰੈਸ਼ਰ ਦਿਖਾ ਕਰਨ ਵੀ ਵੀਰੇ, ਦੇਖ ਕਿੱਥੇ ਤੱਕ ਜਾਂਦਾ ਪ੍ਰੈਸ਼ਰ ਇਹਦਾ।
ਕਾਹਨੂੰ ਪਾਣੀ ਖਰਾਬ ਕਰੀ ਜਾਣਾ, ਪਾਣੀ ਦੇ ਤੂੰ ਕਰ ਰਿਹਾ ਤੂੰ ਮਾੜੇ ਲਾ ਇਹ ਪਾਣੀ।
ਜਸ਼ਨ ਵੀਰੇ ਤੁਹਾਨੂੰ ਅੱਜ ਆਪਣੇ ਦਾ ਡੈਮੋ ਦੇ ਦੇਣਾ, ਚਲਾ ਕੇ ਦੇਖੋ ਇਹਨੂੰ, ਫਿਰ ਚਲਾ ਕੇ ਤੁਸੀਂ ਇਹ ਆਪਣਾ ਲੈ ਕੇ ਆਉਣਾ।
ਠੀਕ ਹੈ।
ਹਾਂ ਦਵਾਉਂਗਾ ਤੁਹਾਨੂੰ ਮੈਂ ਸਸਤਾ ਇਹ,
ਕਿੰਨੇ ਦਾ ਦਵਾ ਦੇਗਾ?
ਉਹ ਤੁਹਾਨੂੰ ਆਪੇ ਦਵਾ ਦੇਣਾ ਜਾ ਕੇ ਟਾਈਮ।
ਤੂੰ ਮਹਿੰਗਾ ਲਿਆ, ਸਾਨੂੰ ਸਸਤਾ ਦਵਾਏਗਾ ਹੈ।
ਲੈ ਬਾਈ ਦੇਖ ਹੋ ਗਿਆ, ਨਿਕਲ ਗਿਆ ਨਵਾਂ ਐਨ।
ਨਿਕਲਿਆ ਯਾਰ।
ਪਹਿਲਾਂ ਕਿੰਨੀ ਮਿੱਟ ਪਾਈ ਵੀ ਦੇਖ।
ਚਲੋ ਤੇ ਮਾਰ ਲਾ ਤੂੰ, ਅਗਲੇ ਤੇ ਮਾਰ ਲਾ, ਮੈਂ ਮਾਰ ਦੇਣਾ ਤੇ ਮੈਂ ਧੋ ਦੇਣਾ, ਉਹ ਧੋਆ ਵੀ ਧੋ ਦੇਣਾ।
ਕਰਨ ਵੀਰ ਆ ਵੀ ਦਿਖਾ ਦੇ ਵੀਰੇ ਕਿਹੜੀ ਕੰਪਨੀ ਦਾ ਇਹ।
ਮੈਂ ਕਿਹਾ ਮੰਗੂ ਆ ਜਾ ਪਰੇ।
ਬਾਈ ਲਾਉਣਾ ਫਿੱਟ ਕਰਨਾ ਬਹੁਤ ਸੌਖਾ ਇਹ। ਆਹ ਤਾਰ ਹੈ ਇਹਦੀ, ਇੱਕ ਪਾਈਪ ਇਹਦੇ ਵਿੱਚ ਗੇਰਨੀ ਆਪਾਂ ਨੇ, ਸਿੱਧੀ ਟੂਟੀ ਨਾਲ ਵੀ ਲਾ ਸਕਦੇ ਹਾਂ। ਦੇਖੋ ਇੱਧਰ ਲੱਗ ਗਿਆ ਆ ਕੇ, ਇਹਨੂੰ ਸਿੱਧਾ ਕਨੈਕਸ਼ਨ ਵੀ ਦੇ ਸਕਦੇ ਹਾਂ ਟੂਟੀ ਦਾ, ਤੇ ਬਾਲਟੀ ਵਿੱਚ ਗੇਰਨਾ ਉਹ ਵੀ ਗੇਰ ਸਕਦੇ ਹਾਂ, ਠੀਕ ਹੈ ਜੀ। ਤੇ ਆਹ ਇਹਦੀ ਪਾਈਪ ਹੈ, ਪਾਈਪ ਵੀ ਤਕਰੀਬਨ 30-35 ਫੁੱਟ ਲੰਬੀ ਹੈ। ਬਹੁਤ ਜਿਹੜੀ ਆਪਣੀ ਹਾਈਡ੍ਰੋਲਿਕ ਪਾਈਪ ਹੁੰਦੀ ਹੈ ਉਹ ਪਾਈਪ ਹੈ, ਬਹੁਤ ਹਾਰਡ ਪਾਈਪ ਹੈ ਇਹ ਬਾਈ, ਠੀਕ ਹੈ ਜੀ। ਤੇ ਜੇ ਕਿਸੇ ਨੇ ਵੀ ਘਰ ਵਾਸਤੇ ਲੈਣਾ ਹੈ ਤਾਂ ਬਹੁਤ ਵਧੀਆ ਪੁਰਜਾ ਬਾਈ ਇਹ। ਮੈਂ ਕੋਈ ਇਹਦੀ ਪ੍ਰਮੋਸ਼ਨ ਨਹੀਂ ਕਰ ਰਿਹਾ ਹੈਗਾ, ਇਹ ਇੱਕ ਵੈਸੇ ਆਪਾਂ ਨੇ ਵੀਡੀਓ ਬਣਾਈ ਹੈ। ਇਹ ਬਹੁਤ ਕੰਪਨੀਆਂ ਹੁੰਦੇ ਤਾਂ ਬਾਈ ਇਹ ਤਕਰੀਬਨ ਲੋਕਲ ਨੇ, ਪਰ ਇਹ ਜਿਹੜਾ ਬ੍ਰਾਂਡ ਇਹ ਇੰਡੀਆ ਦਾ ਬਣਿਆ ਹੋਇਆ ਬਾਈ, ਇਹ ਚਾਈਨਾ ਦਾ ਨਹੀਂ ਹੈਗਾ, ਇਹ ਇੰਡੀਆ ਮੇਡ ਹੈ, ਠੀਕ ਹੈ ਜੀ। ਤੇ ਇੱਕ ਸਲਾਹ ਜ਼ਰੂਰ ਦਊਂਗਾ, ਜੇ ਕਿਸੇ ਨੇ ਲੈਣਾ ਹੈ ਤਾਂ ਤਕਰੀਬਨ ਥੋੜ੍ਹਾ ਜਿਹਾ ਬੜੀ ਮੋਟਰ ਵਾਲਾ ਲਓ ਜਿਹਦਾ ਪ੍ਰੈਸ਼ਰ ਵੱਧ ਹੋਵੇ।
ਹੂੰ।
ਜਿਹੜੇ 3000 3500 ਵਾਲੇ ਆ ਉਹ ਬਾਈ ਥੋੜ੍ਹੇ ਹਲਕੇ 'ਚ ਆ ਜਾਂਦੇ ਆ, ਉਹਨਾਂ ਦਾ ਪ੍ਰੈਸ਼ਰ ਵੀ ਘੱਟ ਆ, ਉਹ ਬਾਈ ਹੈ ਵੀ ਚਾਈਨੀਜ਼ ਆ। ਜਿਹੜਾ ਵਧੀਆ ਉਹ ਤਕਰੀਬਨ 6000 ਦਾ ਮਿਲਦਾ ਤੁਹਾਨੂੰ, ਇਹਦੇ ਵਿੱਚ ਗੰਨ, ਆਹ ਵਿੱਚ ਬੋਤਲ, ਸਾਰਾ ਕੁਝ ਮਿਲੂਗਾ। ਜਿਹੜੀ ਫੋਮ ਹੈ ਬਾਈ ਇਹ ਵੀ ਬਹੁਤ ਸਸਤੀ ਪੈਂਦੀ ਆ, ਇਹ ਤਕਰੀਬਨ 10 ਲੀਟਰ ਦੀ ਪੀਪੀ ਆ ਇਹ, ਹੈ 500 ਦੀ ਆ।
500 ਦੀ ਹੈ, 500 ਦੀ। ਹੂੰ।